ਦੇਖੋ, 1954 ਦਾ ਇੱਕ ਐਕਟ ਹੈਗਾ ਸੀ, ਹੈਦਰਾਬਾਦ ਸਟੇਟ ਹੁੰਦੀ ਸੀ, ਉਹਨਾਂ ਨੂੰ ਰੈਕਟੀਫਾਈ ਕਰਕੇ 2024 ਦਾ ਨਵਾਂ ਐਕਟ ਲੈ ਕੇ ਆਏ, ਨੰਦੇੜ ਸਾਹਿਬ ਦਾ ਮੈਨੇਜਮੈਂਟ ਦਾ, ਗੁਰਦੁਆਰਾ ਮੈਨੇਜਮੈਂਟ ਐਕਟ ਲੈ ਕੇ ਆਏ। ਉਹਦੇ 'ਚ ਕੁਝ ਲੋਕਾਂ ਨੂੰ ਦਿੱਕਤ ਹੈਗੀ ਸੀ, ਕੁਝ ਸਾਡੇ ਆਗੂਆਂ ਨੂੰ ਦਿੱਕਤ ਹੈਗੀ ਸੀ। ਮੇਰੀ ਗੱਲ 11 ਫਰਵਰੀ ਨੂੰ ਫੜਨਵੀਸ ਸਾਹਿਬ ਨਾਲ ਹੋਈ ਸੀ। ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਜਿਹੜੇ ਤੁਸੀਂ ਲੋਕੀ ਨੋਮੀਨੇਟ ਕਰਨੇ ਨੇ, ਉਹ ਕੰਸਲਟੇਸ਼ਨ ਕਰਦੇ ਹੋਏ, ਵਾਈਡ ਕੰਸਲਟੇਸ਼ਨ ਕਰਦੇ ਹੋਏ ਕਰੋ ਔਰ ਉਹਦੇ 'ਚ ਜਥੇਦਾਰ ਹਜ਼ੂਰ ਸਾਹਿਬ ਨਾਲ ਜ਼ਰੂਰ ਕੰਸਲਟ ਕਰੋ ਔਰ ਉਹਦੇ ਬਾਅਦ ਜਿਹੜੇ ਲੋਕੀ ਤੁਸੀਂ ਨੋਮੀਨੇਟ ਕਰਨੇ ਕਰੋ। ਅੱਜ ਫੜਨਵੀਸ ਸਾਹਿਬ ਦਾ ਫੋਨ ਆਇਆ ਸੀ ਸਵੇਰੇ। ਉਹਨਾਂ ਨੇ, ਫੜਨਵੀਸ ਸਾਹਿਬ ਨੇ ਆਖਿਆ ਕਿ ਅਸੀਂ ਫਿਲਹਾਲ ਜਿਹੜਾ ਅਮੈਂਡਮੈਂਟ ਲੈ ਕੇ ਆ ਰਹੇ ਸੀ, ਉਹ ਬਿੱਲ ਰੋਕਤਾ ਹੈ, ਅਸੀਂ ਉਹ ਅਸੈਂਬਲੀ ਨਹੀਂ ਲੈ ਕੇ ਜਾਵਾਂਗੇ ਔਰ ਅਸੀਂ ਇੱਕ ਵਾਈਡਰ ਕੰਸਲਟੇਸ਼ਨ ਕਰਕੇ ਫਿਰ ਇਹਦੇ ਬਾਰੇ ਸੋਚਾਂਗੇ ਔਰ ਸਾਰਿਆਂ ਨਾਲ ਰਾਏ ਕਰਦੇ ਹੋਏ ਕਰਾਂਗੇ। ਉਹਨੂੰ ਲੱਗਦਾ ਸੀ ਕਿ ਸ਼ਾਇਦ ਸਰਕਾਰ ਦੀ ਇਨਵੋਲਵਮੈਂਟ ਜ਼ਿਆਦਾ ਹੋ ਜਾਏਗੀ, ਸਰਕਾਰ ਦਾ ਹਸਤକ୍ଷੇਪ ਜ਼ਿਆਦਾ ਹੋ ਜਾਏਗਾ। ਜਿੱਥੇ ਤੱਕ ਮੈਨੂੰ ਸਮਝ ਲੱਗਦੀ ਗੱਲ, ਕਿਉਂਕਿ 1954 ਦਾ ਐਕਟ ਹੈਗਾ ਸੀ ਔਰ 1954 ਦਾ ਹੈਦਰਾਬਾਦ ਸਟੇਟ ਦਾ ਐਕਟ ਹੈਗਾ ਸੀ। ਹੁਣ ਮਹਾਰਾਸ਼ਟਰ ਗਵਰਨਮੈਂਟ ਹੈ, ਉਹ ਆਪਣੇ ਹਿਸਾਬ ਨਾਲ ਐਕਟ ਲੈ ਕੇ ਆਉਣਾ ਚਾਹੁੰਦੀ ਸੀ। ਔਰ ਉਹਦੇ 'ਚ ਵੀ ਜਦ ਮੈਂ ਉਹਨਾਂ ਨੂੰ ਆਖਿਆ ਕਿ ਕਿਰਪਾ ਕਰਕੇ ਜਥੇਦਾਰ ਹਜ਼ੂਰ ਸਾਹਿਬ ਨਾਲ ਗੱਲ ਕਰਦੇ ਹੋਏ ਵਾਈਡਰ ਕੰਸਲਟੇਸ਼ਨ ਨਾਲ ਗੱਲ ਕਰੋ ਤਾਂ ਕਿ ਉਹਨਾਂ ਦੀ ਰਾਏ ਵੀ ਆ ਜਾਏ, ਤਾਂ ਉਹਨਾਂ ਇਹ ਗੱਲ ਵੀ ਮਨਜ਼ੂਰ ਕੀਤੀ। ਪਰ ਹੁਣ ਸਿੱਖਾਂ ਦੀ ਭਾਵਨਾ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨੇ ਕਿਹਾ ਅਸੀਂ ਬਿੱਲ ਰੋਕਤਾ, ਅਸੀਂ ਬਿੱਲ ਨਹੀਂ ਲੈ ਕੇ ਆ ਰਹੇ ਹਾਲੇ ਔਰ ਵਾਈਡਰ ਕੰਸਲਟੇਸ਼ਨ ਕਰਦੇ ਹੋਏ ਹੀ ਲੈ ਕੇ ਆਵਾਂਗੇ ਔਰ ਜਦ ਤੱਕ ਉਹ ਜਿਹੜਾ ਪੁਰਾਣਾ ਐਕਟ ਹੈ, ਉਹ ਐਜ਼ it is ਲਾਗੂ ਰਹੇਗਾ।
क्या माना जाए कि जब अगली बार ये बिल विधानसभा में पेश करेगी महाराष्ट्र सरकार, तो उसमें एसजीपीसी और दूसरे जो तख्त हैं उनको शामिल किया जाएगा?
ਮੈਂ ਜੋ ਜੋ ਉਹਨਾਂ ਨੇ ਮੈਨੂੰ ਆਖਿਆ ਕਿ ਉਹ ਰਾਏ ਕਰਕੇ ਹੀ ਕਰਨਗੇ ਔਰ ਉਹਦੇ 'ਚ ਜਿਹੜੇ ਵੀ ਸਿੱਖ ਆਗੂ ਨੇ ਜਾਂ ਜਿਹੜੀ ਸਿੱਖ ਕਮੇਟੀਆਂ ਨੇ, ਉਹਨਾਂ ਨਾਲ ਰਾਏ ਕਰਦੇ ਹੋਏ ਕਰਨਗੇ। ਮੈਂ ਫਿਰ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਬਾਕੀ ਰਾਏ ਕਰੋ ਕਰੋ, ਜਥੇਦਾਰ ਹਜ਼ੂਰ ਸਾਹਿਬ ਨਾਲ ਵੀ ਰਾਏ ਕਰਦੇ ਹੋਏ ਕਰੋ ਤਾਂ ਕਿ ਮੈਸੇਜ ਆਏ ਔਰ ਬਾਕੀ ਨਾਲ ਵੀ ਰਾਏ ਕਰਦੇ ਕਰੋ। ਉਹ ਉਹਨਾਂ ਨੇ ਮਨਜ਼ੂਰ ਕੀਤਾ ਔਰ ਇਸ ਕਰਕੇ ਉਹਨਾਂ ਨੇ ਇਹ ਬਿੱਲ ਫਿਲਹਾਲ ਰੋਕਤਾ ਹੈ ਔਰ ਨਵਾਂ ਜਿਹੜਾ ਜਦ ਵੀ ਬਿੱਲ ਲੈ ਕੇ ਆਵਾਂਗੇ, ਸਾਰਿਆਂ ਨਾਲ ਰਾਏ ਕਰਕੇ ਲੈ ਕੇ ਆਵਾਂਗੇ। ਦੇਖੋ, 1954 ਦਾ ਇੱਕ ਐਕਟ ਹੈਗਾ ਸੀ, ਹੈਦਰਾਬਾਦ ਸਟੇਟ ਹੁੰਦੀ ਸੀ, ਉਹਨਾਂ ਨੂੰ ਰੈਕਟੀਫਾਈ ਕਰਕੇ 2024 ਦਾ ਨਵਾਂ ਐਕਟ ਲੈ ਕੇ ਆਏ, ਨੰਦੇੜ ਸਾਹਿਬ ਦਾ ਮੈਨੇਜਮੈਂਟ ਦਾ, ਗੁਰਦੁਆਰਾ ਮੈਨੇਜਮੈਂਟ ਐਕਟ ਲੈ ਕੇ ਆਏ। ਉਹਦੇ 'ਚ ਕੁਝ ਲੋਕਾਂ ਨੂੰ ਦਿੱਕਤ ਹੈਗੀ ਸੀ, ਕੁਝ ਸਾਡੇ ਆਗੂਆਂ ਨੂੰ ਦਿੱਕਤ ਹੈਗੀ ਸੀ। ਮੇਰੀ ਗੱਲ 11 ਫਰਵਰੀ ਨੂੰ ਫੜਨਵੀਸ ਸਾਹਿਬ ਨਾਲ ਹੋਈ ਸੀ। ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਜਿਹੜੇ ਤੁਸੀਂ ਲੋਕੀ ਨੋਮੀਨੇਟ ਕਰਨੇ ਨੇ, ਉਹ ਕੰਸਲਟੇਸ਼ਨ ਕਰਦੇ ਹੋਏ, ਵਾਈਡ ਕੰਸਲਟੇਸ਼ਨ ਕਰਦੇ ਹੋਏ ਕਰੋ ਔਰ ਉਹਦੇ 'ਚ ਜਥੇਦਾਰ ਹਜ਼ੂਰ ਸਾਹਿਬ ਨਾਲ ਜ਼ਰੂਰ ਕੰਸਲਟ ਕਰੋ ਔਰ ਉਹਦੇ ਬਾਅਦ ਜਿਹੜੇ ਲੋਕੀ ਤੁਸੀਂ ਨੋਮੀਨੇਟ ਕਰਨੇ ਕਰੋ। ਅੱਜ ਫੜਨਵੀਸ ਸਾਹਿਬ ਦਾ ਫੋਨ ਆਇਆ ਸੀ ਸਵੇਰੇ। ਉਹਨਾਂ ਨੇ, ਫੜਨਵੀਸ ਸਾਹਿਬ ਨੇ ਆਖਿਆ ਕਿ ਅਸੀਂ ਫਿਲਹਾਲ ਜਿਹੜਾ ਅਮੈਂਡਮੈਂਟ ਲੈ ਕੇ ਆ ਰਹੇ ਸੀ, ਉਹ ਬਿੱਲ ਰੋਕਤਾ ਹੈ, ਅਸੀਂ ਉਹ ਅਸੈਂਬਲੀ ਨਹੀਂ ਲੈ ਕੇ ਜਾਵਾਂਗੇ ਔਰ ਅਸੀਂ ਇੱਕ ਵਾਈਡਰ ਕੰਸਲਟੇਸ਼ਨ ਕਰਕੇ ਫਿਰ ਇਹਦੇ ਬਾਰੇ ਸੋਚਾਂਗੇ ਔਰ ਸਾਰਿਆਂ ਨਾਲ ਰਾਏ ਕਰਦੇ ਹੋਏ ਕਰਾਂਗੇ। ਉਹਨੂੰ ਲੱਗਦਾ ਸੀ ਕਿ ਸ਼ਾਇਦ ਸਰਕਾਰ ਦੀ ਇਨਵੋਲਵਮੈਂਟ ਜ਼ਿਆਦਾ ਹੋ ਜਾਏਗੀ, ਸਰਕਾਰ ਦਾ ਹਸਤକ୍ଷੇਪ ਜ਼ਿਆਦਾ ਹੋ ਜਾਏਗਾ।
ਜਿੱਥੇ ਤੱਕ ਮੈਨੂੰ ਸਮਝ ਲੱਗਦੀ ਗੱਲ, ਕਿਉਂਕਿ 1954 ਦਾ ਐਕਟ ਹੈਗਾ ਸੀ ਔਰ 1954 ਦਾ ਹੈਦਰਾਬਾਦ ਸਟੇਟ ਦਾ ਐਕਟ ਹੈਗਾ ਸੀ। ਹੁਣ ਮਹਾਰਾਸ਼ਟਰ ਗਵਰਨਮੈਂਟ ਹੈ, ਉਹ ਆਪਣੇ ਹਿਸਾਬ ਨਾਲ ਐਕਟ ਲੈ ਕੇ ਆਉਣਾ ਚਾਹੁੰਦੀ ਸੀ। ਔਰ ਉਹਦੇ 'ਚ ਵੀ ਜਦ ਮੈਂ ਉਹਨਾਂ ਨੂੰ ਆਖਿਆ ਕਿ ਕਿਰਪਾ ਕਰਕੇ ਜਥੇਦਾਰ ਹਜ਼ੂਰ ਸਾਹਿਬ ਨਾਲ ਗੱਲ ਕਰਦੇ ਹੋਏ ਵਾਈਡਰ ਕੰਸਲਟੇਸ਼ਨ ਨਾਲ ਗੱਲ ਕਰੋ ਤਾਂ ਕਿ ਉਹਨਾਂ ਦੀ ਰਾਏ ਵੀ ਆ ਜਾਏ, ਤਾਂ ਉਹਨਾਂ ਇਹ ਗੱਲ ਵੀ ਮਨਜ਼ੂਰ ਕੀਤੀ। ਪਰ ਹੁਣ ਸਿੱਖਾਂ ਦੀ ਭਾਵਨਾ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨੇ ਕਿਹਾ ਅਸੀਂ ਬਿੱਲ ਰੋਕਤਾ, ਅਸੀਂ ਬਿੱਲ ਨਹੀਂ ਲੈ ਕੇ ਆ ਰਹੇ ਹਾਲੇ ਔਰ ਵਾਈਡਰ ਕੰਸਲਟੇਸ਼ਨ ਕਰਦੇ ਹੋਏ ਲੈ ਕੇ ਆਵਾਂਗੇ ਔਰ ਜਦ ਤੱਕ ਉਹ ਜਿਹੜਾ ਪੁਰਾਣਾ ਐਕਟ ਹੈ ਉਹ ਐਜ਼ it is ਲਾਗੂ ਰਹੇਗਾ।
क्या माना जाए कि जब अगली बार ये बिल विधानसभा में पेश करेगी महाराष्ट्र सरकार, तो उसमें एसजीपीसी और दूसरे जो तख्त हैं उनको शामिल किया जाएगा?
ਮੈਂ ਜੋ ਜੋ ਉਹਨਾਂ ਨੇ ਮੈਨੂੰ ਆਖਿਆ ਕਿ ਉਹ ਰਾਏ ਕਰਕੇ ਹੀ ਕਰਨਗੇ ਔਰ ਉਹਦੇ 'ਚ ਜਿਹੜੇ ਵੀ ਸਿੱਖ ਆਗੂ ਨੇ ਜਾਂ ਜਿਹੜੀ ਸਿੱਖ ਕਮੇਟੀਆਂ ਨੇ, ਉਹਨਾਂ ਨਾਲ ਰਾਏ ਕਰਦੇ ਹੋਏ ਕਰਨਗੇ। ਮੈਂ ਫਿਰ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਬਾਕੀ ਰਾਏ ਕਰੋ ਕਰੋ, ਜਥੇਦਾਰ ਹਜ਼ੂਰ ਸਾਹਿਬ ਨਾਲ ਵੀ ਰਾਏ ਕਰਦੇ ਹੋਏ ਕਰੋ ਤਾਂ ਕਿ ਮੈਸੇਜ ਆਏ ਔਰ ਬਾਕੀ ਨਾਲ ਵੀ ਰਾਏ ਕਰਦੇ ਕਰੋ। ਉਹ ਉਹਨਾਂ ਨੇ ਮਨਜ਼ੂਰ ਕੀਤਾ ਔਰ ਇਸ ਕਰਕੇ ਉਹਨਾਂ ਨੇ ਇਹ ਬਿੱਲ ਫਿਲਹਾਲ ਰੋਕਤਾ ਹੈ ਔਰ ਨਵਾਂ ਜਿਹੜਾ ਜਦ ਵੀ ਬਿੱਲ ਲੈ ਕੇ ਆਉਣਗੇ, ਸਾਰਿਆਂ ਨਾਲ ਰਾਏ ਕਰਕੇ ਲੈ ਕੇ ਆਉਣਗੇ।